ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਬਈ ਅੱਜ ਦੇ ਵਲੌਗ 'ਚ ਸਵਾਗਤ ਆ ਤੁਹਾਡਾ। ਅੱਜ ਬਈ ਲੱਗੇ ਆ ਸਕੂਲ 'ਚ ਮਿੱਟੀ ਪਾਉਣ। ਸਕੂਲ 'ਚ ਪਾਣੀ ਖੜਾ ਸੀਗਾ ਨਾਲੀਆਂ ਦਾ ਕਾਫੀ, ਤੇ ਬਈ ਲੱਗੇ ਆਗੇ ਸਾਰੇ ਭਰਾ। ਆਪਾਂ ਵੀ ਬਈ ਹਰੇਕ ਸਾਂਝੇ ਕੰਮ 'ਚ ਸਹਿਯੋਗ ਪਾਉਂਦੇ ਆਂਗੇ ਜਿੰਨਾ ਕੁ ਹੋ ਸਕਦਾ। ਖੜਾ ਟਰੈਕਟਰ ਆਪਣਾ ਤੇ ਭਰੀ ਜਾਂਦਾ ਬਾਈ ਟਰਾਲੀਆਂ, ਤੇ ਸਕੂਲ 'ਚ ਪਾਉਂਦੇ ਆ ਮਿੱਟੀ। ਅੱਜ ਨਾਲੀਆਂ ਦਾ ਪਾਣੀ ਪੂਣੀ ਜਿਹਾ ਬੰਦ ਕਰੀ ਜਾਂਦੇ ਆ। ਗਰਾਊਂਡ 'ਚ ਸਾਰਾ ਖਰਾਬ ਹੋਇਆ ਪਿਆ ਸੀਗਾ ਗਰਾਊਂਡ ਨਾਲੀਆਂ ਦਾ ਪਾਣੀ ਭਰ ਕੇ। ਤੇ ਜੁੜੇ ਰਹੋ ਬਾਈ ਵਲੌਗ ਦੇ ਨਾਲ, ਦਿਖਾਉਂਦੇ ਆ ਤੁਹਾਨੂੰ ਅੱਜ ਦਾ ਸਾਰਾ ਦਿਨ ਕਿਵੇਂ ਲੰਘਦਾ ਹੈਗਾ।
ਪਹਿਲੇ ਤੇ ਕੱਢ ਦੂਗਾ ਇਹ? ਲੈ ਗੇਅਰ ਪਾਈ ਜਾਂਦਾ ਭੈਣ ਦੀ ਫੁੱਦੀ ਦਾ।
ਇਹ ਖੜ ਗਿਆ, ਖੜ ਗਿਆ, ਖੜ ਗਿਆ ਸਟੈਂਡਰਡ, ਮਾਰਦਾ ਧੂਆਂ।
ਏਸ ਆ
ਚੱਲ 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 ਚੱਲ, ਏਸ ਹੈਗਾ, ਏਸ ਆ।
ਏਸ।
ਆਉਂਦਾ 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 ਬੁੱਕਦਾ, ਫੜ ਗਿਆ ਰੇਸ।
ਕੀ ਕਰੀ ਜਾਂਦਾ ਗੇੜਾ ਭੈਣ ਚੋਦ।
ਚੱਲ ਚੱਲ, ਲੈ ਗਿਆ ਬਾਈ, ਲੈ ਗਿਆ। ਲਾ ਬਈ ਆਪਣੇ ਵਾਲਾ ਵੀ ਭਰਾ ਅੱਗੇ ਕਰਾਂ। ਅੱਜ ਆਹ ਮੁੰਡੇ ਨੂੰ ਵੀ ਡਰਾਈਵਰੀ ਸਿਖਾਉਣੀ ਹੈਗੀ। ਡਰਾਈਵਰ ਤਾਂ ਠੀਕ ਆ ਇਹ, ਪਰ ਟਰੈਕਟਰ ਖਬੋ ਦਿੰਦਾ ਹੈਗਾ, ਭਰਿਆ ਟਰੈਕਟਰ ਨਹੀਂ ਇਹਤੋਂ ਨਿਕਲਦਾ। ਸਿਖਾਉਨੇ ਅੱਜ ਇਹਨੂੰ ਵੀ ਡਰਾਈਵਰੀ। ਚੱਲ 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 ਚੱਲ। ਲਓ ਜੀ, ਚੱਲਦੇ ਆ ਟਰਾਲੀ ਭਰ ਕੇ ਸਕੂਲ 'ਚ, ਵਿਖਾਉਂਦੇ ਆ ਤੁਹਾਨੂੰ ਉੱਥੋਂ ਦਾ ਹਾਲ। ਮੱਛੀਆਂ ਛੱਡਣ ਵਾਲਾ ਕੰਮ ਹੀ ਸੀਗਾ, ਸਾਰੇ ਗਰਾਊਂਡ ਦੇ ਵਿੱਚ ਗੰਦ ਪਾਇਆ ਹੋਇਆ ਹੈਗਾ। ਵਿਖਾਉਂਦੇ ਆ ਤੁਹਾਨੂੰ ਜਾ ਕੇ ਹਾਲ ਉੱਥੋਂ ਦਾ। ਚੱਲ ਚੱਲ ਵੀ ਚੱਲ ਚੱਲ ਮੁੰਡਿਆ ਚੱਲ, ਟਰੈਕਟਰ ਫੜਾਉਣਾ ਤੈਨੂੰ ਗਾਹਾਂ ਜਾ ਕੇ, ਮਿੱਟੀ ਤੂੰ ਲਾਉਣੀ ਆ, ਬੇਇੱਜ਼ਤੀ ਨਾ ਕਰਾ ਦੀ ਉੱਥੇ ਕਿਤੇ, ਖਬੋ ਦੇ ਫੇਰ।
ਆਜੋ ਆਜੋ, ਕੋਈ ਨਹੀਂ। ਨਹੀਂ
ਹਾਂ ਹਾਂ, ਚੱਲ ਚੱਲ,
ਆਈ ਮੁੜ ਕੇ ਆਈ।
ਉਧਰ ਮਰਜੀ ਡੱਪ ਜਾ।
ਹੋਰ ਆ ਵੀ ਕੁਛ ਨਹੀਂ ਕਰਦਾ ਮੈਂ ਤਾਂ। ਟਰਾਲੀ ਮੁਕਾਬਲੇ ਤੇ ਲਾਉਣਾ ਇਹਨੂੰ।
ਹਾਂ ਉਹ ਯਾਰ ਟਰਬੋ ਨਾਲ ਫਰਕ ਬਹੁਤ ਪੈਂਦਾ ਹੈ ਨਾ, ਬਿਨਾਂ ਰੇਸ ਤੋਂ ਟਰਾਲੀ ਕੱਢ ਲਿਆਉਂਦਾ ਉਹੀ।
ਤੀਜਾ ਲਾਦਾ
ਉਹ ਤੀਜਾ ਹਾਈ ਨਾ ਲਾ, ਭੜਕਾ ਭੜਕਾ ਮਾਰ ਦੂਗਾ, ਢਾਲ ਬਹੁਤ ਆ।
ਮੁਕਾਬਲੇ ਤੇ ਲੱਗਣਾ ਇਹਨੇ, ਟਰਾਲੀ ਮੁਕਾਬਲੇ ਤੇ
ਹੋਰ ਕਰਦੇ ਆ ਤਿਆਰ ਟਰਾਲੀ ਮੁਕਾਬਲੇ ਵਾਸਤੇ ਫਿਰ।
ਕਰਦਾ ਨਾ।
ਓ ਜੀ, ਚੜ ਗਏ ਚੜ।
ਅੱਜ ਇਹਨੂੰ ਟਾਈਮ ਦਿੱਤਾ ਮੈਂ ਬਲੌਗ ਬਣਾਉਣ ਦਾ।
ਹਾਂ ਹਾਂ, ਲਓ ਜੀ, ਆ ਗਏ ਸਕੂਲ ਦੇ ਗਰਾਊਂਡ ਕੋਲੇ ਤੇ ਵੇਖੋ ਕਿੱਡਾ ਵਧੀਆ ਹਾਲ ਹੈਗਾ।
ਆਹ ਹਾਲ ਆਪਣੇ ਸਕੂਲ ਦਾ ਜੀ, ਮਸਾਂ ਹੱਲ ਹੋ ਰਿਹਾ।
ਇਹ ਤੋਂ ਪਹਿਲਾਂ ਤਾਂ ਕੋਈ ਹੱਲ ਹੋਇਆ ਨਹੀਂ, ਐਤਕੀ ਲੱਗਦਾ ਵੀ ਹੋਊਗਾ ਬਈ। ਵੇਖੋ ਪਾਣੀ ਖੜਾ,
ਬਾਈ ਸਾਰੇ ਸਾਰੇ ਦਰਖਤ ਹਰੇ ਭਰੇ ਦਰਖਤ ਸੀਗੇ ਇੱਥੇ, ਸਾਰੇ ਖਤਮ।
ਵੇਖੋ ਪਾਣੀ ਖੜਾ ਯਾਰ, ਗੰਦ ਪਾਇਆ, ਸਾਰੇ ਦਰਖਤ ਡਿੱਗ ਪਏ ਇਥੋਂ ਪਾਣੀ ਨਾਲ ਖਰਾਬ ਹੋ ਹੋ ਕੇ। ਬਈ ਚੰਗਾ ਕੰਮ ਹੋਣ ਲੱਗਿਆ ਚੱਲ ਪਿੰਡ 'ਚ ਕੋਈ ਬਹੁਤ ਟਾਈਮ ਤੋਂ ਯਾਰ, ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ ਹੈਗਾ। ਵੇਖੋ ਬਾਈ ਪਾਣੀ ਯਾਰ ਖੜਾ ਕਾਲਾ। ਆ ਇੱਧਰ ਸਕੂਲ ਆ ਗਿਆ, ਇਹ ਗਰਾਊਂਡ ਆ ਸਕੂਲ ਦਾ। ਹੁਣ ਮਿੱਟੀ ਪਾਉਣ ਲੱਗੇ ਆ ਸਾਰੇ, ਇਹ 'ਚ ਤੇ ਸਫਾਈ ਹੁੰਦੀ ਆ। ਓਏ ਆਇਆ ਚੱਕ ਦੇ ਲੈਫਟ ਤਾਂ ਖੋਲ ਡਾਲਾ ਯਾਰ, ਕੀ ਕਰੀ ਜਾਂਦੇ ਆ? ਓਏ ਜਾ ਓਏ, ਦੋ ਜਣਿਆਂ ਤੋਂ ਤੁਹਾਡੇ ਤੋਂ ਡਾਲਾ ਹੀ ਨਹੀਂ ਖੋਲਦਾ। ਬਸ ਓ ਜੀ, ਬਈ ਕੰਧ ਦੇ ਨਾਲ ਨਾਲ ਸਾਰੇ ਮਿੱਟੀ ਪਾਉਣੀ ਹੈਗੀ ਤੇ ਕੰਧ ਨਾਲ ਪਾਣੀ ਪਰਲੇ ਪਾਸੇ ਨਾਲੀਆਂ ਦਾ ਆਉਂਦਾ ਸੀ, ਇੱਥੋਂ ਦੀ ਸਕੂਲ ਦੇ ਵਿੱਚ ਵੜਦਾ ਸੀਗਾ ਸਾਰੇ। ਓਏ ਜਾ ਯਾਰ, ਬਸ ਖਤਮ ਹੈ। ਜਾ ਓਏ, ਮਸਾਂ ਖੋਲਿਆ ਹੈਗਾ।
ਤੈਨੂੰ ਜੱਸ ਵੀ ਦਊਂਗਾ ਫਿਰ ਮੈਂ।
ਆ ਉੱਤੇ ਚੜਾ ਦੂ ਟਰੈਕਟਰ, ਪਾਸੇ ਹੋ ਜਾ, ਚੱਕ ਲੈਫਟ, ਚੱਲ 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 ਕਰਾਂ।
ਬਿਨਾਂ ਰੇਸ ਤੇ ਲੈਟ ਚੱਕ ਦਿੰਦਾ ਯਾਰ ਇਹ। ਲੈਟ ਕੰਮ ਬੜਾ ਤਗੜਾ ਬਾਈ ਇਹਦਾ, ਬਿਨਾਂ ਰੇਸ ਤੋਂ।
ਝੋਟਾ ਹੈ ਤਾਂ ਬਿਨਾਂ ਰੇਸ ਤੇ ਚੱਕੂਗਾ।
ਆਹ ਦੇਖ, ਬਿਨਾਂ ਰੇਸ ਤੋਂ ਚੱਕੀ।
ਠੀਕ ਆ ਠੀਕ ਆ ਠੀਕ ਆ। ਉਹ ਵੇਖੋ ਉਧਰ ਬਿਨਾਂ ਰੇਸ ਤੋਂ ਕਰਾਹ ਖਿੱਚ ਕੇ ਲੈ ਜਾਂਦਾ ਹੈਗਾ ਸੋਨਾਲੀਕਾ। ਚੱਕ ਚੱਲ ਤੋਰੀ ਆ ਹੌਲੀ ਹੌਲੀ ਗਾਂਹ ਨੂੰ, ਚੱਲ ਚੱਲ ਤੋਰ ਲਾ ਤੋਰ ਲਾ, ਜਾਣ ਦੇ ਜਾਣ ਦੇ, ਤੁਰਿਆ ਜਾਣ ਦੇ, ਚੱਲ ਚੱਲ ਤੁਰਿਆ ਜਾਣ ਦੇ ਹੌਲੀ ਹੌਲੀ।
ਬਸ ਕਰ ਲਾ ਥੱਲੇ। ਲਓ ਜੀ, ਦੇਖੋ ਹਾਲ। ਚੱਲਦੇ ਆ ਅਗਲੀ ਟਰਾਲੀ ਭਰਨ। ਬੜੀ ਸਪੀਡ ਵੀ ਕਰਾਉਂਦੇ ਆ ਸਾਨੂੰ ਚੈੱਕ ਬਾਈ। ਗੇਅਰ ਲਾਤਾ ਆਪਾਂ ਉੱਡਣ ਵਾਲਾ, ਉਹਦਾ ਮਗਰ ਟਰਾਲੀ ਪਾਈ ਆ ਤੇ ਇੱਕ ਰਾਹ ਵੀ ਥੋੜਾ ਹੀ ਆ, ਕਰਦੇ ਆਂਗੇ। ਓਏ ਆ ਗਿਆ ਅੱਡਾ। ਲਓ ਜੀ, ਚੜ ਗਏ ਮੇਨ ਰੋਡ ਤੇ। ਰਾਹ ਆ ਗਿਆ ਜੀ ਮੁੜਨ ਵਾਲਾ। ਇਹ ਤਾਂ ਤੀਜਾ ਗੇਅਰ ਹੀ ਸੀਗਾ, ਰੇਸ ਹੀ ਨਹੀਂ ਫੜੀ ਗਈ ਟਰੈਕਟਰ ਤੋਂ, ਰਾਹ ਸੀਗਾ ਥੋੜਾ। ਕੋਈ ਨਹੀਂ, ਸਪੈਸ਼ਲ ਬਲੌਗ ਬਣਾਵਾਂਗੇ ਆਪਾਂ ਕਿਸੇ ਦਿਨ ਬਾਈ ਰੇਸ ਦਾ। ਤੇ ਬਸ ਕੱਲ ਨੂੰ ਵੀ ਆਪਾਂ ਜਾਣਾ ਸੱਚ ਡੈਕ ਲਵਾਉਣ, ਤੇ ਕੱਲ ਨੂੰ ਵਿਖਾਵਾਂਗੇ ਤੁਹਾਨੂੰ ਸਪੀਡ ਚੈੱਕ ਤੇ ਨਾਲੇ ਦਿਖਾਵਾਂਗੇ ਅਗਲੇ ਵਲੌਗ ਦੇ ਵਿੱਚ ਹੋਰ ਕੀ ਕੀ ਕਰਦੇ ਆ। ਟਰੈਕਟਰ ਦਾ ਮੋਡੀਫਾਈ ਬਣਾਉਂਦੇ ਆ ਪੂਰਾ ਵਧੀਆ, ਡੈਕ ਡੁੱਕ ਲਵਾ ਕੇ ਲਿਆਉਂਦੇ ਆ। ਪਹਿਲਾਂ ਵਾਲਾ ਡੈਕ ਵੇਚਤਾ ਆਪਾਂ, ਵੱਡਾ ਸੀਗਾ, ਉੱਤੇ ਲੋਟ ਨਹੀਂ ਆਉਂਦਾ ਸੀਗਾ।